ਇੱਕ ਪਿਛਲੇ ਟਾਈਮ ਦੀ ਗੱਲ ਹੈ, ਇੱਕ ਮੋਖਾ ਸਿੰਘ ਪਿੰਡ ਦੇ ਵਿੱਚ ਬੜਾ ਤਕੜਾ ਜਵਾਨ ਸੀਗਾ, ਬੜਾ ਕੱਦ ਸੀ, ਬੜਾ ਦਲੇਰ ਤੀ। ਉਦੋਂ ਚੋਰੀ ਹੁੰਦੀ ਬਲਦ ਤੇ ਬੋਤੇ ਦੀ ਜ਼ਿਆਦਾ। ਕਿਉਂ? ਬੋਤਾ ਤਾਂ ਆਪ ਹੀ ਤੀ, ਜਿਵੇਂ ਹੁਣ ਮੋਟਰਸਾਈਕਲ ਲੈ ਕੇ ਭੱਜ ਜਾਂਦਾ, ਬੋਤੇ ਦਾ ਜਦੋਂ ਅਗਲਾ ਬੰਦਾ ਬਹਿ ਗਿਆ, ਬੋਤਾ ਲੈ ਕੇ ਭੱਜ ਜਾਂਦਾ ਨਾਲ ਉਹਨੂੰ। ਬੋਤੇ ਨੂੰ ਕੀ ਪਤਾ ਸੀ ਵੀ ਇਹ ਚੋਰ ਹੈ। ਇਹ ਬਲਦ ਸੀਗੇ, ਇਹ ਕੰਮ ਇਹਨਾਂ ਦਾ ਚੱਲਦਾ ਸੀ ਉਹਨਾਂ ਟਾਈਮਾਂ ਦੇ ਵਿੱਚ ਕਿ ਉਹ ਬਲਦਾਂ ਨੇ ਹਲ ਜੋੜਨਾ, ਗੱਡੇ ਜੋੜਨਾ, ਹਲਟ ਵੀ ਚੱਲਣਾ, ਬੋਤੇ ਨੇ ਵੀ ਸਾਰਾ ਕੰਮ ਕਰਨਾ, ਹਲਟ ਦਾ, ਗੱਡੇ ਦਾ, ਖੇਤੋਂ ਕੱਖ ਲੱਦ ਕੇ ਲੈ ਕੇ ਆਉਣੇ। ਉਹ ਪਿੰਡ ਦੇ ਲੋਕ ਕਹਿੰਦੇ ਵੀ ਆਪਾਂ ਪਹਿਰਾ ਲਾਓ ਯਾਰ, ਚੋਰੀ ਹੁੰਦੀ ਹੈ। ਇਕੱਠੇ ਹੋ ਕੇ ਕਹਿੰਦੇ ਐਂ ਕਰੋ, ਮੋਖੇ ਮੱਲ ਨੂੰ ਲਾਓ, ਤਕੜਾ ਦਲੇਰ ਹੈ। ਉਹ ਸੱਦ ਲਿਆ, ਕਹਿੰਦੇ ਵੀ ਮੋਖਿਆ ਤੈਨੂੰ ਅਸੀਂ, ਲੰਬੜਦਾਰ ਕਹਿੰਦਾ, ਸੌ ਰੁਪਈਆ ਮਹੀਨਾ ਦੇ ਦਿਆਂਗੇ। ਉਦੋਂ ਸੌ ਰੁਪਈਆ ਬਹੁਤ ਹੁੰਦਾ। ਕਹਿੰਦਾ ਅੱਛਾ ਜੀ, ਪਹਿਰਾ ਲਾ ਪਿੰਡ ਦੇ ਉੱਤੇ, ਚੋਰੀ ਨਾ ਹੋ ਜੇ। ਉਹ ਕਹਿੰਦਾ ਬੇਸੰਸ ਰਹੋ, ਮੈਂ ਚੋਰੀ ਨਹੀਂ ਹੋਣ ਦਿੰਦਾ। ਮੈਂ ਤੜਕੇ ਤੱਕ, ਤੜਕੇ ਦੇ ਤਿੰਨ ਵਜੇ ਤੱਕ ਗੇੜੇ ਦਿਆ ਕਰੂੰ। ਉਹ ਤਿੰਨ ਵਜੇ ਦੇ ਨਾਲ ਲੋਕ ਉਦੋਂ ਬੁੜੀਆਂ ਉੱਠਦੀਆਂ, ਚੱਕੀ ਝੋਂਦੀਆਂ, ਹਾਲੀ ਉੱਠਦਾ, ਕੱਖ ਪਾਉਂਦਾ, ਉਦੋਂ ਆਵਾਜਾਈ ਚੱਲ ਪੈਂਦੀ। ਕਹਿੰਦਾ ਉਦੋਂ ਮੈਂ ਸੌਂ ਜਾ ਕਰੂੰ। ਪਿੰਡ ਨੇ ਛੱਪਰ ਬਣਾ ਕੇ ਦੇ ਦਾ ਨਾਲ ਫਿਰਨੀ ਤੇ। ਉਹ ਡਾਂਗ ਲੈ ਕੇ ਪਿੰਡ ਦੇ ਆਲੇ ਦੁਆਲੇ ਲਲਕਾਰੇ ਮਾਰਦਾ ਤੁਰਿਆ ਫਿਰਿਆ ਕਰੇ। ਤਕੜਾ ਬਹੁਤ ਤੀ, ਨਰੋਆ ਤੀ, ਦੋ ਬੰਦਿਆਂ ਦੀ ਜੇ ਬਾਂਹ ਫੜ ਲੈਂਦਾ ਦੋਨਾਂ ਹੱਥਾਂ 'ਚ, ਇੱਕ ਬੰਦਿਆਂ ਦੀ ਤਾਕਤ ਨਹੀਂ ਤੀ ਛੁਡਾਉਣ ਦੀ, ਤਾਂ ਹੀ ਪਿੰਡ ਵਾਲਿਆਂ ਨੇ ਰੱਖਿਆ। ਜਿਹੜੇ ਚੋਰ ਸੀ ਲਵੇ ਦੇ ਪਿੰਡਾਂ ਦੇ, ਉਹ ਕਹਿੰਦੇ ਬੜੇ ਤਪਾਏ ਆ, ਕਾਹਦਾ ਪਹਿਰਾ ਦਿੰਦਾ, ਇਹ ਤਾਂ ਆਪਣੇ ਚੋਰੀ ਨਹੀਂ ਹੋਣ ਦਿੰਦਾ ਇਹ। ਉਹ ਇੱਕ ਦਿਨ ਇੱਕ ਸੋਹਣ ਲੰਬੜਦਾਰ ਸੀਗਾ ਲਵੇ ਦੇ ਪਿੰਡ ਦਾ, ਨਾਲ ਹੀ ਪਿੰਡ ਸੀਗਾ। ਉਹਨੂੰ ਕਹਿਣ ਲੱਗਿਆ, ਯਾਰ ਤੂੰ ਐਂ ਕਰ, ਅੱਠ ਦਸ ਕੋਹ ਤੇ ਉਹਦੀ ਕੁੜੀ ਸੀ, ਕਹਿੰਦਾ ਮੇਰੀ ਕੁੜੀ ਦਾ ਸੰਧਾਰਾ ਲੈ ਕੇ ਜਾ, ਮੈਂ ਬੁੱਢਾ ਆਦਮੀ ਆ, ਮੇਥੋਂ ਇੰਨਾ ਤੁਰਿਆ ਨਹੀਂ ਜਾਣਾ। ਉਹ ਕਹਿੰਦਾ ਲੰਬੜਦਾਰਾ, ਮੈਂ ਪਹਿਰਾ ਦਿੰਦਾ ਪਿੰਡ ਦਾ। ਕਹਿੰਦਾ ਪਹਿਰਾ ਤਾਂ ਯਾਰ ਮੈਂ ਦੇ ਦੂੰਗਾ, ਹੌਲੀ ਹੌਲੀ ਪਿੰਡ ਦੇ ਉੱਤੋਂ ਦੀ ਲਲਕਾਰਾ ਮਾਰਦਾ ਰਿਹਾ ਕਰੂੰਗਾ ਵੀ ਜਾਗਦੇ ਰਹੋ ਭਾਈ। ਕਹਿੰਦਾ ਦੇਖ ਲਾ। ਉਹ ਲੰਬੜਦਾਰ ਨੇ ਸੰਧਾਰਾ ਦੇ ਕੇ ਭੇਜਤਾ। ਭੇਜਿਆ। ਹੁਣ ਉਹ ਤਾਂ ਦਿਨ ਜਵਾਨ ਤੀਗਾ, ਤਿੰਨ ਚਾਰ ਕੁ ਵਜੇ ਪੈਂਦਾ ਝੁੰਬੀ 'ਚ ਜਾ ਕੇ। ਉਹ ਲੰਬੜਦਾਰ ਤੱਕ ਦੇ ਝੁੰਬੀ 'ਚ ਬਹਿ ਗਿਆ, ਦੋ ਚਾਰ ਗੇੜੇ ਦੇ ਕੇ ਤੇ ਨੀਂਦ ਆ ਗਈ, ਪੈ ਗਿਆ। ਚੋਰ ਵੀ ਪਿੰਡ ਦੇ ਨੇੜੇ ਲੱਗ ਗਏ।
ਕਹਿੰਦੇ ਯਾਰ ਕਿਵੇਂ ਕਰੀਏ? ਕਹਿੰਦੇ ਅੱਜ ਅੱਜ ਨਹੀਂ ਲਲਕਾਰੇ ਮਾਰੇ। ਇੱਕ ਕਹਿੰਦਾ ਐਂ ਕਰੋ, ਦੇਖ ਕੇ ਆਓ, ਝੁੰਬੀ 'ਚ ਹੋਊ। ਇੱਕ ਵਗ ਗਿਆ ਜੋ ਦੂਰ, ਉਹਦੇ ਘਰਾੜੇ ਸੁਣੇ, ਕਹਿੰਦਾ ਘਰਾੜੇ ਮਾਰੀ ਜਾਂਦਾ ਪਿਆ। ਉਹ ਕਹਿੰਦੇ ਝੁੰਬੀ ਨੂੰ ਅੱਗ ਲਾ ਦਿਓ, ਜੂੜ ਵੱਢੋ ਵਿੱਚ, ਇਹ ਮਰ ਜੂਗਾ, ਮੱਚ ਜੂਗਾ। ਉਹਨਾਂ ਨੇ ਝੁੰਬੀ ਨੂੰ ਅੱਗ ਲਾ ਤੀ, ਉਹਦਾ ਲੰਬੜਦਾਰ ਮੱਚ ਗਿਆ, ਮੋਖਾ ਦਾ ਸੰਧਾਰਾ ਦੇਣ ਗਿਆ ਤੇ ਉੱਥੇ। ਜਦੋਂ ਭਾਈ ਤੜਕੇ ਨੂੰ ਪੈ ਗਿਆ ਪਿੰਡ 'ਚ ਰੌਲਾ ਵੀ ਆਪਣਾ ਤਾਂ ਉਹ ਪਹਿਰੇਦਾਰ ਹੀ ਫੂਕਤਾ, ਉਹਦੇ ਘਰ ਵਾਲੀ ਪਿੱਟੇ ਵਿਚਾਰੀ। ਉਹ ਜਦੋਂ ਕਿਤੇ ਸੰਧਾਰਾ ਦੇ ਕੇ ਆਇਆ, ਘਰ ਵਾਲੀ ਕਹਿੰਦੀ ਤਾਂ ਭੂਤ ਬਣ ਗਿਆ ਵੀ। ਉਹ ਤਾਂ ਭਈ ਪਾਤਾ ਰੌਲਾ। ਜਦੋਂ ਵਿਹੜੇ 'ਚ ਵੜਿਆ, ਕਹਿੰਦੀ ਮੋਖਾ ਭੂਤ, ਮੋਖਾ ਭੂਤ। ਭਾਈ ਪੈ ਗਈਆਂ ਬੁੜੀਆਂ, ਕੋਈ ਪਾਥੀ ਮਾਰੇ, ਕੋਈ ਕੁਛ ਮਾਰੇ, ਉਹ ਬਥੇਰਾ ਕਹੇ ਓਏ ਮੈਂ ਮੋਖਾ ਹੀ ਆ, ਵੀ ਇਹ ਤਾਂ ਮਰ ਗਿਆ ਸੀਗਾ, ਮੱਚ ਗਿਆ ਤੀ ਝੁੰਬੀ 'ਚ। ਕੋਈ ਲਾ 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 ਹੋਊਗੀ। ਪਿੰਡ ਦੇ ਲੋਕ ਤਾਂ ਡਾਂਗਾਂ ਲੈ ਕੇ ਪੈ ਗਏ ਮਗਰ, ਕਹਿੰਦਾ ਇਹ ਲੋਕਾਂ ਨੇ ਨਹੀਂ ਸੁਣਨਾ, ਮਾਰ ਦੇਣਗੇ। ਉਹ ਭੱਜ ਕੇ ਭਾਈ ਗਾਹਾਂ ਖੇਤਾਂ 'ਚ, ਜੰਗਲ 'ਚ ਜਾ ਵੜਿਆ। ਕਹਿਣ ਲੱਗਾ ਕਾਹਦਾ ਸੰਧਾਰਾ ਦੇ ਕੇ ਗਿਆ, ਮਾਰਤੇ ਤੀ। ਉਹ ਫੇਰ ਉਹਨੇ ਕਿਹਾ ਖੇਤ ਉਦੋਂ ਲੋਕ ਇੱਕ ਬੀਜ ਦੇ ਗੰਨੇ ਗੁੰਨੇ ਚੂਪ ਕੇ ਟਾਈਮ ਲਾ ਲਿਆ ਕਰੇ। ਉਹਨੇ ਇੱਕ ਦਿਨ ਇੱਕ ਹਾਲੀ ਤੁਰਿਆ ਆਉਂਦਾ ਸੀਗਾ ਸਦੇਹੀ, ਕਹਿੰਦਾ ਯਾਰ ਹਾਲੀ ਨੂੰ ਸਾਰੀ ਗੱਲ ਦੱਸ ਦਿਆਂ ਵੀ ਮੈਨੂੰ ਪਿੰਡ ਨਹੀਂ ਵੜਨ ਦਿਓ, ਮੈਂ ਤਾਂ ਉਹੀ ਆ, ਮੈਂ ਭੂਤ ਕਾਹਨੂੰ ਆ। ਜਦੋਂ ਹਾਲੀ ਨੇ ਦੇਖਿਆ, ਕਹਿੰਦਾ ਭਾਵੇਂ ਮੋਖਾ ਭੂਤ ਤਾਂ ਮੇਰੇ ਬਲਦਾਂ ਦੇ ਮਗਰ ਹੀ ਤੁਰਿਆ ਆਉਂਦਾ। ਉਹ ਭੱਜਣ ਲੱਗਿਆ, ਕਹਿੰਦਾ ਭੱਜ ਨਾ ਯਾਰ, ਮੈਂ ਮੋਖਾ ਹੀ ਆ, ਮੈਂ ਕੋਈ ਭੂਤ ਨਹੀਂ ਹੈਗਾ, ਉਹ ਮੇਰੀ ਗੱਲ ਸੁਣ ਲਾ। ਭਾਈ ਹਾਲੀ ਨੇ ਕਿਹੜੀ ਸੁਣਨੀ ਦੀ, ਹਾਲੀ ਤਾਂ ਭੱਜ ਲਿਆ। ਭੱਜਿਆ, ਬੇਦਿਲ ਹੋ ਗਿਆ, ਡਿੱਗ ਪਿਆ। ਉਹਨੇ ਆਖਿਆ, ਜਦੋਂ ਹੋਰ ਲੋਕਾਂ ਨੇ ਦੇਖਿਆ ਵੀ ਮੋਖਾ ਤਾਂ ਅੱਜ ਹਾਲੀ ਮਗਰ ਪੈ ਗਿਆ, ਭਾਈ ਡਾਂਗਾਂ ਕੋਲੇ ਲੋਕ ਆਉਣ ਉੱਡੇ ਤਾਂ ਭੱਜ ਲਈ, ਕਹਿੰਦਾ ਮਾਰ ਦੇਣਗੇ, ਪਿੰਡ ਵਾਲੇ ਤਾਂ ਨਹੀਂ ਛੱਡਦੇ, ਇਹ ਤਾਂ ਕੋਈ ਗੱਲ ਤਾਂ, ਕਹਿੰਦਾ ਵੀ ਇਹ ਤਾਂ ਕੋਈ ਸੁਣਦੇ ਨਹੀਂ। ਉਹ ਫੇਰ ਜੰਗਲ ਦੇ ਵਿੱਚ ਵਗ ਗਿਆ ਭੱਜ ਕੇ। ਉਹ ਕਹਿਣ ਲੱਗਿਆ ਹੁਣ ਕਿਵੇਂ ਕਰੀਏ, ਲੋਕਾਂ ਨੂੰ ਕਿਵੇਂ ਦੱਸੀਏ, ਪਿੰਡ ਤਾਂ ਵੜਨ ਨਹੀਂ ਦਿੰਦੇ, ਨਾ ਘਰ ਵਾਲੀ ਵੜਨ ਦਿੰਦੀ ਆ, ਕਹਿੰਦੇ ਆ ਵੀ ਤੂੰ ਤਾਂ ਭੂਤ ਬਣ ਗਿਆ। ਉਹ ਜਦੋਂ ਉਹਨੇ ਕਰਿਆ ਕੀ, ਤਲਾਅ ਸੀਗਾ, ਨੀਵਾਂ ਬਣਾਇਆ ਵਾ ਖੇਤਾਂ ਦੇ ਵਿੱਚ। ਉਹ ਜਦੋਂ ਮੀਂਹ ਪੈਂਦਾ ਪਾਣੀ ਨਾਲ ਭਰ ਜਾਂਦਾ। ਇੱਕ ਫੌਜੀ ਆ ਗਿਆ ਭਾਈ, ਧੋਬਣ ਨੇ ਹਟਾ ਲਿਆ। ਧੋਬੀ ਕਹਿੰਦੀ ਉੱਥੇ ਨਾ ਜਾਇਆ ਕਰ, ਮੋਖਾ ਭੂਤ ਫਿਰਦਾ, ਜੇ ਮਿਲ ਗਿਆ ਮਾਰ ਦੂ ਤੈਨੂੰ, ਭੈਣ ਮੇਰਾ ਉਹਨੂੰ ਕੱਪੜੇ ਹੁਣ ਨਾ ਜਾਈਂ। ਕਹਿੰਦਾ ਚੰਗਾ। ਉਹਨੂੰ ਕਹਿੰਦਾ ਯਾਰ ਮੇਰੇ ਕੱਪੜੇ ਧੋ ਕੇ ਲਿਆ। ਉਹ ਕਹਿੰਦਾ ਦੇਖੋ ਜੀ ਉੱਥੇ ਰਹਿੰਦਾ ਮੋਖਾ ਭੂਤ ਜੰਗਲ 'ਚ, ਜੇ ਆ ਗਿਆ ਮੈਨੂੰ ਮਾਰ ਦੂ, ਤੇਰੇ ਕੋਲ ਤਾਂ ਘੋੜੀ ਆ, ਤੂੰ ਤਾਂ ਭੱਜ ਜਾਏਗਾ। ਉਹ ਕਹਿੰਦਾ ਯਾਰ ਨਹੀਂ ਭੱਜਦਾ, ਤੂੰ ਚੱਲ, ਮੈਂ ਤੇਰੇ ਨਾਲ ਚੱਲਦਾ। ਭਾਈ ਉਹ ਧੋਬੀ ਕੱਪੜੇ ਧੋਣ ਲੱਗ ਗਿਆ, ਉਹਨੇ ਘੋੜੀ ਦੇ ਪਛਾੜੀ ਲਾਤੀ, ਫੌਜੀ ਬਹਿ ਗਿਆ। ਉਹ ਮੋਖਾ ਹੌਲੀ ਹੌਲੀ ਜੋ ਤਲਾਅ ਤੇ ਆਇਆ, ਕਹਿੰਦਾ ਵੀ ਹੁਣ ਧੋਬੀ ਨੂੰ ਸਮਝਾਵਾਂਗੇ ਵੀ ਤੂੰ ਸਾਡੇ ਘਰੇ ਕਹਿ ਦੇ ਵੀ ਉਹ ਮਰਿਆ ਨਹੀਂ ਹੈਗਾ, ਜਿਉਂਦਾ, ਭੂਤ ਨਹੀਂ। ਉਹ ਕਹਿੰਦਾ ਜੈਂ ਤੁਰ ਕੇ ਗਏ ਕਹਿੰਦੇ ਧੋਬੀ ਨਾ ਭਾਜੇ। ਉਹਨੇ ਤਲਾਅ 'ਚ ਮਾਰ ਕੇ ਚੁੰਬੀ, ਜਦੋਂ ਕੋਲੇ ਜਾ ਕੇ ਸਿਰ ਕੱਢਿਆ, ਧੋਬੀ ਨੇ ਚੱਕਤੀ ਲੇਰ, ਕਹਿੰਦਾ ਹਾਏ ਉਹ ਮੋਖਾ ਭੂਤ ਆ ਗਿਆ। ਬਈ ਲੱਗ ਗਿਆ ਚਾਂਗਾ ਮਾਰਨ, ਫੌਜੀ ਨੇ ਘੋੜੀ ਤੇ ਮਾਰੀ ਛਾਲ ਉਹਦੀ। ਜੋ ਮਾਰੀ ਅੱਡੀ, ਘੋੜੀ ਨੇ ਮਗਰਲੀ ਪਛਾੜੀ ਪੱਟ ਲਈਆਂ, ਜਿਹੜਾ ਕਿੱਲੇ ਗੱਡੇ ਦੀ ਘੋੜੀ ਦਾ ਜੋ ਉੱਡਣੀ ਪਈ, ਕਿੱਲਾ ਗਿੱਟੇ 'ਚ ਘੋੜੀ ਦੇ ਵੱਜ ਕੇ ਫੌਜੀ ਦੇ ਢੂਹੀ 'ਚ ਵੱਜੀ। ਕਹਿੰਦਾ ਭਾਣਾ ਮੋਖਾ ਮਗਰ ਹੀ ਆਉਂਦਾ। ਉਹਨੇ ਭਾਈ ਪਿੰਡ ਤੱਕ ਚੇੜਤਾ ਕਿੱਲਿਆਂ ਨੇ ਬੌਜ ਬਾਜ, ਤੇ ਮਗਰ ਭਾਈ ਧੋਬੀ ਆਏ ਉੱਡਿਆ। ਉਹ ਕਹਿੰਦੇ ਕੀ ਗੱਲ ਫੌਜੀਆ? ਪਿੰਡ ਵਾਲੇ ਕਹਿੰਦੇ, ਕਹਿੰਦਾ ਮਾਰਤੇ ਜੀ ਮੋਖੇ ਭੂਤ ਨੇ। ਕਹਿੰਦਾ ਯਾਰ ਭੈਣ ਦਾ ਪਾਪਾ ਤਲਾਅ ਤੇ ਫਿਰਦਾ, ਕਹਿੰਦਾ ਧੋਬੀ ਫੜ ਲੈਣਾ ਦੀ ਵਿਚਾਰਾ ਉਹ ਮਸਾਂ ਬਚੇਗਾ। ਕਹਿੰਦਾ ਬੜਾ ਸਿਆਪਾ ਛੱਡਿਆ, ਹੁਣ ਲੋਕ ਪਿੰਡ ਵਾਲੇ ਵੜਨ ਨਹੀਂ ਦਿੰਦੇ, ਕੀ ਕਰੀਏ, ਕਿਹਨੂੰ ਸੁਨੇਹਾ ਦਈਏ? ਬੰਦਾ ਤਾਂ ਕਹਿੰਦਾ ਦੇਖ ਕੇ ਭੱਜ ਜਾਂਦਾ, ਮੈਂ ਸੁਨੇਹਾ ਕਿਹਨੂੰ ਦੇਵਾਂ? ਹੁਣ ਜੰਗਲ 'ਚ ਰਾਤਾਂ ਕੱਟਣੀਆਂ ਕਿਹੜਾ ਸੌਖੀਆਂ ਨਹੀਂ, ਭੁੱਖਾ ਤਿਹਾ ਰਿਹਾ ਕਰੇ ਵਿਚਾਰਾ, ਗੰਨੇ ਗੋਨੇ ਚੂਪ ਲਿਆ ਕਰੇ ਜੋ ਜ਼ਿਆਦਾ ਭੁੱਖ ਲੱਗਿਆ ਕਰੇ। ਉਹ ਇੱਕ ਦਿਨ ਜਿਹੜਾ ਸੋਹਣ ਲੰਬਰਦਾਰ ਸੀਗਾ, ਉਹਨਾਂ ਨੇ ਉਡੀਕਿਆ ਵੀ ਆਪਣਾ ਬੁੜਾ ਤਾਂ ਆਇਆ ਹੀ ਨਹੀਂ, ਕਿੱਧਰ ਗਿਆ? ਉਹ ਜਦੋਂ ਆਏ, ਉਹਦੇ ਘਰ ਆਈ ਨੂੰ ਪਤਾ ਲਿਆ, ਕਹਿੰਦੇ ਤੁਹਾਡਾ ਮੋਖਾ ਸਾਡੇ ਪਿਓ ਨੇ ਸੰਧਾਰਾ ਦੇ ਕੇ ਭੇਜਿਆ ਸੀ ਸਾਡੀ ਕੁੜੀ ਦਾ, ਉਹ ਤਾਂ ਵੀਹ ਪੱਚੀ ਦਿਨ ਹੋ ਗਏ ਸਾਡਾ ਬੁੜਾ ਹੀ ਨਹੀਂ ਆਇਆ। ਉਹ ਕਹਿੰਦੀ ਹੈਂ ਕਿ ਹੈਂ ਕੀ ਹੋਰ, ਕਿ ਤੇਰੇ ਘਰ ਵਾਲਾ ਸੰਧਾਰਾ ਲੈ ਕੇ ਗਿਆ ਸੀ ਸਾਡੀ ਕੁੜੀ ਦਾ। ਉਹ ਕਹਿੰਦੀ ਫਿਰ ਅਸੀਂ ਤਾਂ ਉਹਨੂੰ ਭੂਤ ਬਣਾਈ ਫਿਰਦੇ ਹਾਂ, ਆ ਤਾਂ ਗਿਆ, ਅਸੀਂ ਤਾਂ ਘਰੇ ਨਹੀਂ ਬਣਤਾ, ਸਾਡਾ ਸਾਰਾ ਪਿੰਡ ਡਾਂਗਾਂ ਲੈ ਕੇ ਉਹਦੇ ਮਗਰ ਪੈ ਜਾਂਦਾ। ਕਹਿੰਦੇ ਕਿਉਂ? ਕਹਿੰਦੀ ਝੁੱਬੀ ਦੇ ਵਿੱਚ ਉਹਨੂੰ ਤਾਂ ਅੱਗ ਲਾਤੀ। ਕਹਿੰਦਾ ਫਿਰ ਤਾਂ ਸਾਡੇ ਬੁੱਢੇ ਨੂੰ ਲਾਤੀ। ਉਹ ਭਾਈ ਜਦੋਂ ਲੋਕ ਉਹਨੇ ਜਾ ਕੇ ਘਰੇ ਕਿਹਾ, ਕਹਿੰਦਾ ਬੁੜਾ ਕਿੱਥੋਂ ਆਵੇ, ਬੁੜਾ ਤਾਂ ਆਪਣਾ ਝੁੰਬੀ ਡਾਕੂਆਂ ਨੇ ਫੂਕਤਾ ਮੋਖੇ ਦੇ ਭੁਲੇਖੇ 'ਚ। ਜਦੋਂ ਭਾਈ ਆਏ, ਲੋਕਾਂ ਨੂੰ ਕਹਿੰਦੇ ਯਾਰ ਵੀ ਕਿੱਥੇ ਆ ਉਹ ਝੁੰਬੀ? ਲੋਕ ਕਹਿੰਦੇ ਕਿਉਂ? ਕਹਿੰਦੇ ਜਿਹੜਾ ਤੁਸੀਂ ਫੂ ਕਹਿੰਦੇ ਫੂਕਤਾ ਉਹ ਮੋਖਾ ਥੋੜ੍ਹਾ, ਸਾਡਾ ਬੁੜਾ ਉਹਦੇ ਥਾਂ ਪਿਆ ਤੀ, ਸਾਡੀ ਕੁੜੀ ਦਾ ਸੰਧਾਰਾ ਲੈ ਕੇ ਗਿਆ ਤੀ ਉਹ ਤਾਂ। ਲੋਕ ਕਹਿੰਦੇ ਭਾਈ ਅਸੀਂ ਨਹੀਂ ਦੇਖਿਆ, ਤਾਂ ਚੋਰਾਂ ਨੇ ਝੁੰਬੀ ਨੂੰ ਅੱਗ ਲਾਤੀ। ਚਲੋ ਦੇਖਦਾ, ਜਦੋਂ ਭਾਈ ਆ ਕੇ ਦੇਖਿਆ ਹੱਡੀਆਂ ਪਈਆਂ ਬੁੜੇ ਦੀਆਂ। ਕਹਿੰਦੇ ਗੱਲ ਪੱਕੀ ਆ ਓਏ, ਆਹ ਹੱਡੀਆਂ ਬੰਦੇ ਦੀਆਂ ਨੇ। ਉਹ ਭਾਈ ਇਕੱਠੀਆਂ ਕਰਕੇ ਉਹਨਾਂ ਨੇ ਨਹਿਰ 'ਚ ਤੇਰਤੀਆਂ। ਨਹਿਰ 'ਚ ਤੇਰੀਆਂ, ਕਹਿੰਦੇ ਮੋਖਾ ਤਾਂ ਯਾਰ ਜਿਉਂਦਾ, ਭੂਤ ਨਹੀਂ ਬਣਿਆ, ਆਪਾਂ ਤਾਂ ਐਵੇਂ ਡਾਂਗਾਂ ਲੈ ਕੇ ਉਹਦੇ ਮਗਰ ਪੈ ਜਾਂਦੇ ਹਾਂ। ਉਹ ਭਾਈ ਮੋਖਾ ਕਹਿੰਦਾ ਵੀ ਹੁਣ ਕਿਵੇਂ ਕਰੀਏ, ਵੀ ਪਤਾ ਤਾਂ ਲੱਗ ਗਿਆ ਲੋਕਾਂ ਨੂੰ, ਪਰ ਹਜੇ ਵੀ ਡਰ ਹੈ ਮਾਰ ਦੇਣਗੇ ਕੁੱਟ ਕੇ ਜੇ ਵਗ ਗਏ, ਪਰ ਉਹਦਾ ਘਰ ਵਾਲੀ ਨਹੀਂ ਵੜਨ ਦਿੰਦੀ ਅੰਦਰ।
ਉਹ ਭਾਈ ਕਹਿ ਉਹਨੇ ਖੇਤਾਂ 'ਚ ਇੱਕ ਕੱਖਾਂ ਵਾਲੀ ਬੁੜੀ ਆ ਗਈ। ਜਦੋਂ ਦੇਖਿਆ, ਕਹਿੰਦੀ ਬੂ ਮੈਂ ਮਰ ਜਾਂ, ਮੋਖਾ ਭੂਤ ਆਉਂਦਾ। ਉਹ ਕਹਿੰਦਾ ਚਾਚੀ ਡਰਨਾ, ਮੈਂ ਫਲਾਨਾ ਗਾ, ਮੈਂ ਭੂਤ ਨਹੀਂ, ਉਹ ਤਾਂ ਕੁੱਲੀ 'ਚ ਤਾਂ ਲੰਬਰਦਾਰ ਫੂਕਤਾ ਚੋਰਾਂ ਨੇ। ਭਾਈ ਬੁੜੀ ਖੜ੍ਹ ਗਈ। ਕਹਿੰਦਾ ਨਹੀਂ, ਮੈਨੂੰ ਤਾਂ ਕਿੰਨੇ ਦਿਨ ਹੋ ਗਏ ਪਿੰਡ ਪੈ ਜਾਂਦਾ ਮਗਰ, ਮੈਂ ਤਾਂ ਉਹੀ ਮੋਖਾ, ਮੇਰੀ ਤਾਂ ਸੁਣਦਾ ਹੀ ਨਹੀਂ ਕੋਈ। ਕਹਿੰਦੀ ਹੋਰ ਭਾਈ? ਕਹਿੰਦੀ ਤਾਂ ਮੱਚ ਗਿਆ। ਕਹਿੰਦਾ ਨਹੀਂ, ਉਹ ਤਾਂ ਲੰਬਰਦਾਰ ਦੀ ਜਿਹੜਾ ਮੇਰੇ ਥਾਂ ਪਿਆ ਸੀ, ਚੋਰਾਂ ਨੇ ਅੱਗ ਲਾ ਤੀ ਝੁੰਬੀ ਨੂੰ, ਉਹ ਵਿੱਚ ਮੱਚ ਗਿਆ, ਮੈਂ ਨਹੀਂ ਮੱਚਿਆ, ਪਰ ਮੈਨੂੰ ਤਾਂ ਵੜਨ ਨਹੀਂ ਦਿੰਦੇ ਲੋਕ, ਤਾਂ ਮੇਰੇ ਮਗਰ ਪੈ ਜਾਂਦੇ ਨੇ। ਕਹਿੰਦਾ ਤੂੰ ਐਂ ਕਰ, ਮੈਂ ਤੇਰੇ ਇੱਥੇ ਬਹਿਣਾ, ਤੂੰ ਮੇਰੇ ਘਰ ਆਈ ਨੂੰ ਕਹਿ ਦੇ ਜਾ ਕੇ ਵੀ ਤੇਰੇ ਘਰ ਵਾਲਾ ਮਰਿਆ ਨਹੀਂ, ਮੇਰੇ ਨਾਲ ਗੱਲਾਂ ਕਰੀਆਂ, ਮੈਂ ਤੇਰੇ ਕੱਖਾਂ ਕੋਲੇ ਰਾਖੀ ਬਹਿਣਾ, ਕੋਈ ਪਸ਼ੂ ਨਹੀਂ ਖਾਣ ਲੱਗਣ ਦਿੰਦਾ, ਤੂੰ ਜਾ ਕੇ ਕਹਿ ਦੀਂ ਮੈਂ ਗੱਲਾਂ ਕਰਕੇ ਆਈ ਹਾਂ। ਕਹਿੰਦੀ ਚੰਗਾ, ਤੇ ਪੰਡ ਵੀ ਤੇਰੀ ਮੈਂ ਹੀ ਚੱਕ ਕੇ ਲੈ ਜੂ, ਮੈਨੂੰ ਚੁਕਾ ਦੀਂ ਘਰੇ, ਤੇਰੇ ਪਿੰਡ ਜਾ ਕੇ ਫੜ ਲਈ। ਭਈ ਬੁੜੀ ਗਈ, ਉਹਦੇ ਘਰ ਵਾਲੀ ਕਹਿੰਦੀ ਚਾਚੀ ਆ ਤੂੰ ਖੇਤਾਂ 'ਚ ਫਿਰਦੀ ਰਹਿੰਦੇ ਹੋ, ਨਿਗਾਹ ਰੱਖਿਆ ਕਰੋ, ਢਹਿ ਜਾਣਾ, ਸਾਡੇ ਵਾਲਾ ਭੂਤ ਬਣਿਆ ਫਿਰਦਾ। ਕਹਿੰਦੀ ਜੈ ਵੱਢਿਆਂ ਦੀ, ਇਹ ਵੀ ਨਾ ਮਰਵਾ ਦੀ ਲੋਕਾਂ ਤੋਂ ਕੁੱਟ ਕੇ ਉਹਨੂੰ। ਕਹਿੰਦੀ ਕਿਉਂ? ਕਹਿੰਦੀ ਉਹ ਤਾਂ ਮੇਰੇ ਨਾਲ ਗੱਲਾਂ ਕਰੀ ਗਿਆ, ਮੈਂ ਉਸੇ ਨੇ ਭੇਜੀਆਂ, ਭੇਜਿਆ ਮੈਂ ਉਸੇ ਨੇ ਹੀ ਮੈਨੂੰ, ਕਹਿੰਦਾ ਵੀ ਜਾ ਮੇਰੇ ਘਰੇ ਕਹਿ ਦੇ। ਕਹਿੰਦੀ ਭੂਤ ਉਹ ਕਾਹਨੂੰ ਆ, ਉਹ ਤਾਂ ਜਿਹੜਾ ਉੱਥੇ ਬੰਦਾ ਮੱਚ ਕੇ ਕੁੱਲੀ 'ਚ ਹੋਰ ਬੰਦਾ ਦੀ, ਮੋਖਾ ਤਾਂ ਤੇਰਾ ਜਿਉਂਦਾ ਜਾਗਦਾ, ਤੁਸੀਂ ਤੂੰ ਘਰੇ ਨਹੀਂ ਵੜਨ ਦੀ ਰੌਲਾ ਪਾ ਦਿੰਦਾ, ਲੋਕ ਡਾਂਗਾਂ ਲੈ ਕੇ ਆ ਜਾਂਦੇ ਨੇ। ਕਹਿੰਦੀ ਅੱਛਾ ਕਿ ਹਾਂ, ਤੈਨੂੰ ਕਹਿੰਦੀ ਕੀ ਪਤਾ? ਕਹਿੰਦੀ ਮੇਰੀ ਕੱਖਾਂ ਕੋਲੇ ਬੈਠਾ, ਮੈਨੂੰ ਭੇਜਿਆ ਉਹਨੇ। ਕਹਿੰਦੀ ਜਾ ਲੈ ਕੇ ਆ ਫਿਰ। ਬਈ ਬੁੜੀ ਕਹਿੰਦੀ ਆ ਚੱਲੀਏ ਪੁੱਤ। ਕਹਿੰਦਾ ਬੇਬੇ ਮੈਨੂੰ ਚੁਕਾ ਕੱਖ। ਬਈ ਕੱਖ ਚੱਕ ਲਏ, ਜਦੋਂ ਦੇਖੇ ਜਿਹੜਾ ਦੇਖੇ ਭਾਵੇਂ ਉਹ ਮੋਖਾ ਭੂਤ ਤਾਂ ਕੱਖ ਚੱਕੀ ਜਾਂਦਾ ਬੁੜੀ ਦੇ, ਫੇਰ ਵੀ ਸੱਚ ਨਾ ਮੰਨਣ ਆਮ। ਜਦੋਂ ਘਰੇ ਗਿਆ ਭਾਈ ਉਹਦੇ ਬੁੜੀ ਕਹਿੰਦੀ ਲੈ ਮੈਨੂੰ ਕੱਖ ਫੜਾ ਦੇ। ਬੁੜੀ ਨੂੰ ਕੱਖ ਫੜਾ ਤੇ ਜਦੋਂ ਗਿਆ ਭਾਈ ਘਰੇ ਬਾਹਰ ਖੜਕਾਇਆ, ਜਵਾਕਾਂ ਦਾ ਚੱਕਤੀਆਂ ਲੇਰਾਂ, ਭੂਤ ਮੋਖਾ ਬਾਪੂ ਭੂਤ ਭੂਤ। ਉਹ ਬੁੜੀ ਕਹਿੰਦੀ ਨਹੀਂ ਭੂਤ ਨਹੀਂ, ਇਹ ਤੁਹਾਡਾ ਪਿਓ ਆ। ਭਾਈ ਆਇਆ, ਉਹ ਕਿਤੇ ਸਿਰ ਕੰਨੀ ਦੇਖ ਲਏ, ਕਿਤੇ ਪੈਰਾਂ ਕੰਨੀ ਦੇਖ ਲਏ ਵੀ ਬੰਦਾ ਉਹੀ ਹੈ। ਉਹ ਭਾਈ ਮੋਖਾ ਕਹਿੰਦਾ ਤੈਨੂੰ ਕੀ ਸ਼ੱਕ ਹੈ, ਹਜੇ ਵੀ ਸ਼ੱਕ ਹੈ? ਕਹਿੰਦੀ ਲੱਗਦਾ ਉਹ ਤਾਂ ਕਹਿੰਦਾ ਬੰਦਾ ਹੋਰ ਮੇਰੇ ਥਾਂ ਪਿਆ ਤੀ ਲੰਬਰਦਾਰ, ਵੀ ਮੇਰੀ ਕੁੜੀ ਦਾ ਸੰਧਾਰਾ ਦੇ ਕੇ ਆ। ਕਹਿੰਦਾ ਪਤਾ ਕਰ ਲਓ ਉਹਨਾਂ ਦੇ ਪਿੰਡ ਜਾ ਕੇ, ਮੈਂ ਕੁੜੀ ਦਾ ਸੰਧਾਰਾ ਦੇਣ ਗਿਆ ਤੀ, ਤੁਸੀਂ ਤਾਂ ਮੈਨੂੰ ਊਈਂ ਭੂਤ ਬਣਾ ਲਾ, ਮੇਰੇ ਮਗਰ ਪੈ ਜਾਣੋ, ਮੈਂ ਭੁੱਖਾ ਤੇ ਆ ਪੰਦਰਾਂ ਵੀਹ ਦਿਨ ਖੇਤਾਂ 'ਚ ਇਕੱਠੇ ਨੇ ਗੰਨੇ ਚੂਪ ਚੂਪ ਕੇ। ਉਹ ਕਹਿਣ ਲੱਗੀ ਮੈਨੂੰ ਸ਼ੱਕ ਜਿਹਾ ਪੈਂਦਾ, ਸੱਚ ਤੇ ਤੇ ਯਕੀਨ ਜਾ ਕਿਵੇਂ ਆਊਗਾ?
ਉਹ ਕਹਿੰਦਾ ਮੈਂ ਤੈਨੂੰ ਕੋਈ ਨਿਸ਼ਾਨੀ ਦਿਖਾ ਦਿੰਦਾ ਸਰੀਰ ਦੀ। ਕਹਿੰਦੀ ਹਾਂ। ਉਹਦੀ ਖੱਬੀ ਲੱਤ 'ਤੇ ਫੋੜਾ ਨਿਕਲਿਆ ਸੀ ਪੇਲੀਆਂ 'ਚ, ਕਿਤੇ ਵੱਡਾ ਦਾਗ ਸੀ। ਕਹਿੰਦਾ ਮੇਰੀ ਲੱਤ 'ਤੇ ਦਾਗ ਸੀ ਨਾ? ਕਹਿੰਦਾ ਹਾਂ। ਕਹਿੰਦਾ ਮੈਂ ਤੈਨੂੰ ਦਿਖਾਉਣਾ ਉਹਨੇ ਭਾਈ ਜਦੋਂ। ਕਹਿੰਦਾ ਦੇਖ। ਕਹਿੰਦੀ ਹਾਂ। ਕਹਿੰਦਾ ਹੁਣ ਯਕੀਨ ਆ ਗਿਆ? ਕਹਿੰਦੀ ਹਾਂ। ਪਰ ਕਹਿੰਦੀ ਫੇਰ ਵੀ ਡਰ ਜਾ ਲੱਗਦਾ ਵੀ ਕਿਤੇ ਤੂੰ ਉਹੀ ਨਾ ਹੋਵੇਂ। ਉਹ ਕਹਿੰਦਾ ਕਿਉਂ ਨਹੀਂ ਮੰਨਦੀ ਤੂੰ ਮੈਨੂੰ ਪਿੰਡ 'ਚ ਨਹੀਂ ਵੜਨ ਦਿੰਦੀ, ਜੇ ਤੂੰ ਹੀ ਕਹਿ ਨਾ ਲਾ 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 ਕਰਦੇ ਆ, ਲੋਕ ਡਾਂਗਾਂ ਲੈ ਕੇ ਮਗਰ ਪੈ ਜਾਂਦੇ, ਮੈਂ ਉਹੀ ਮੋਖਾਂ। ਅਤੇ ਉਹ ਤਾਂ ਉੱਥੇ ਲੰਬਰਦਾਰ ਫੂਕਤਾ ਚੋਰਾਂ ਨੇ ਮੇਰੇ ਭੁਲੇਖੇ ਦੇ ਵਿੱਚ, ਫਲਾਣੇ ਪਿੰਡ ਦਾ ਲੰਬਰਦਾਰ ਰਿਹਾ ਅਤੇ ਉਧਰ ਮੇਰੇ ਥਾਂ, ਉਹ ਕਹਿੰਦਾ ਪਹਿਰਾ ਦੇ ਦੂੰ, ਮੈਂ ਉਹਦੀ ਕੁੜੀ ਦਾ ਸੰਧਾਰਾ ਦੇ ਕੇ ਆ, ਤੂੰ ਜਾ ਮੁੰਡੇ ਨੂੰ ਭੇਜ ਕੇ ਲੰਬਰਦਾਰਾਂ ਦੇ ਪੁੱਛ ਲਈ ਵੀ ਤੁਹਾਡੀ ਕੁੜੀ ਦਾ ਸੰਧਾਰਾ ਲੈ ਕੇ ਗਿਆ ਤੀ ਮੋਖਾ। ਕਹਿੰਦੀ ਚੰਗਾ, ਕਹਿੰਦੀ ਮੈਂ ਆਪ ਹੀ ਜਾਊਂ। ਪਿੰਡ ਨੇੜੇ ਤੀ ਭਈ ਬਾਗੀ, ਉੱਥੇ ਗਈ, ਪੁੱਛਿਆ ਲੰਬਰਦਾਰ ਦਾ ਘਰ। ਉਹ ਕਹਿਣ ਲੱਗੇ, ਕਹਿੰਦੇ ਹਾਂ ਭਾਈ ਸਾਡੀ ਕੁੜੀ ਦਾ ਸੰਧਾਰਾ ਦੇ ਕੇ ਭੇਜਿਆ ਸੀ, ਸਾਡਾ ਬੁੜਾ ਭੇਜਿਆ ਜੀ ਅਸੀਂ ਤਾਂ ਉਹਦੀ ਰੱਖ ਵੀ ਚੰਗਾ ਰਾਖੀ ਇੱਕ ਦਿਨ ਬੁੜਾ ਰੱਖ ਲੈਂਦਾ। ਉਹ ਕਹਿੰਦੀ ਤੇ ਕੁੱਲੀ ਨੂੰ ਕਿਸੇ ਨੇ ਅੱਗ ਲਾ ਦਿੱਤੀ, ਸਾਡਾ ਬੁੜਾ ਵਿੱਚ ਮੱਚ ਗਿਆ। ਉਹ ਕਹਿੰਦੀ ਬੂ ਮੈਂ ਮਰ ਜਾ, ਮੈਂ ਤਾਂ ਵੀਹ ਦਿਨ ਹੋ ਗਏ ਉਹਨੂੰ ਘਰੇ ਨਹੀਂ ਵੜਨ ਦਿੱਤਾ, ਲੋਕ ਤਾਂ ਸਾਡਾ ਸਾਰਾ ਪਿੰਡ ਡਾਂਗਾਂ ਲਈ ਉਹਦੇ ਮਗਰ ਤੁਰਿਆ ਫਿਰਦਾ। ਉਹ ਕਹਿੰਦੀ ਨਹੀਂ ਨਹੀਂ ਭਾਈ ਉਹ ਉਹ ਤੇਰੇ ਘਰ ਵਾਲਾ ਹੀ ਆ, ਸਾਡੀ ਕੁੜੀ ਦਾ ਸੰਧਾਰਾ ਦੇ ਕੇ ਆਇਆ ਫਲਾਣੇ ਪਿੰਡ ਜਾ ਕੇ ਉਹ, ਅਤੇ ਉਹ ਤਾਂ ਸਾਡਾ ਬੁੜਾ ਮੱਚ ਗਿਆ, ਉਹ ਮੋਖਾ ਨਹੀਂ ਤੀ। ਕਹਿੰਦੀ ਠੀਕ ਆ ਭਾਈ। ਫਿਰ ਇੰਨੇ ਉਹ ਬੁੜੀ ਨੇ ਕਹਿੰਦੀ ਵੀ ਹੁਣ ਮੈਨੂੰ ਤੇਰੇ 'ਤੇ ਯਕੀਨ ਆ ਗਿਆ ਵੀ ਤੂੰ ਉਹੀ ਮੋਖਾ ਹੈ। ਅਤੇ ਫਿਰ ਉਹ ਵਿਚਾਰਾ ਆਪਦੇ ਘਰੇ ਵੜਿਆ। ਹਾਂਜੀ, ਬਹੁਤ ਬਹੁਤ ਧੰਨਵਾਦ। ਹਾਂਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਵੀਰਾਂ ਦਾ, ਸਰੋਤਿਆਂ ਦਾ, ਚੈਨਲਾਂ ਦਾ। ਇੱਕ ਵੀਰ ਸਰਦੂਲ ਸਿੰਘ ਗਵਾਲੀਅਰ ਤੋਂ, ਉਹਨੇ ਫੋਨ ਕਰਿਆ ਬਹੁਤ, ਉਹਨੇ ਵੀਡੀਓ ਦੀ ਪ੍ਰਸ਼ੰਸਾ ਕੀਤੀ ਤੀ ਬਹੁਤ। ਕਹਿੰਦੇ ਬਾਬਾ ਤੇਰੀਆਂ ਵੀਡੀਓ ਸੀ ਮੈਂ, ਮੇਰਾ ਪਰਿਵਾਰ ਵੀ ਦੇਖਦਾ, ਗਵਾਲੀਅਰ ਤੋਂ ਭਾਈ ਸਰਦੂਲ ਸਿੰਘ। ਉਹਨੇ ਕੱਲ੍ਹ ਵੀ ਮੈਨੂੰ ਫੋਨ ਕਰਿਆ, ਕਹਿੰਦਾ ਬਾਬਾ ਵੀਡੀਓ ਪਾਉਣੋਂ ਨਾ ਹਟੋ। ਮੈਂ ਕਿਹਾ ਨਹੀਂ, ਜਿੰਨਾ ਚਿਰ ਸਰੀਰ ਕਾਇਮ ਹੈ ਓਨਾ ਚਿਰ ਤਾਂ ਕਾਹਨੂੰ ਹਟਦੇ ਹਾਂ, ਫਿਰ ਮਾਲਕ ਦੀ ਮਰਜ਼ੀ ਆ ਜਦੋਂ ਬੁਲਾ ਲਏ। ਉਹਨੇ ਇੱਕ ਸਿਫਾਰਸ਼ ਕਰੀ ਤੀ ਜ਼ਰੂਰ, ਕਹਿੰਦਾ ਵੀ ਉਹ ਬੰਦੇ ਦੀ ਉਮਰ ਜਿਹੜੇ ਨੇ ਫੋਨ ਕਰਿਆ ਸੀ ਸਰਦੂਲ ਸਿੰਘ ਗਵਾਲੀਅਰ, ਉਹਦੀ ਕਾਫੀ ਉਮਰ ਹੈ, ਮਤਲਬ ਪਝੱਤਰ ਦੇ ਨੇੜੇ ਉਹਦੀ ਉਮਰ ਹੈਗੀ ਆ, ਬੰਦਾ ਪੜ੍ਹਿਆ ਲਿਖਿਆ। ਉਹ ਕਹਿੰਦਾ ਵੀ ਕੁਛ ਬੁੜਿਆਂ ਬਾਰੇ ਅਤੇ ਬੁੜੀਆਂ ਬਾਰੇ ਵੀ ਤੁਸੀਂ ਪਾਇਆ ਕਰੋ ਵੀ ਮਾਂ ਪਿਓ ਦੀ ਸੇਵਾ। ਮੈਂ ਕਿਹਾ ਵੀ ਇਹ ਤਾਂ ਅਸੀਂ ਬਹੁਤ ਪਾਉਂਦੇ ਹਾਂ, ਵੀ ਜਿਹੜਾ ਮਾਂ ਪਿਓ ਹੈ, ਜਿਹਦੇ ਮਾਂ ਪਿਓ ਜਿਉਂਦੇ ਬੈਠੇ ਆ ਘਰੇ, ਐਡਾ ਵੱਡਾ ਤੀਰਥ ਨਹੀਂ ਖੁਸ਼ੀ ਕਿਸੇ ਤੀਰਥਾਂ 'ਤੇ ਜਾਵੇ। ਮਾਂ ਮਾਂ ਪਿਓ ਦੀ ਸੇਵਾ ਇੱਕ ਬਹੁਤ ਵੱਡੀ ਚੀਜ਼ ਆ।
ਉਸਨੇ ਕਿਉਂ ਜੇ ਮਾਂ ਪਿਓ ਤਾਂ ਮੰਜੇ ਤੇ ਵਿਲਕਦੇ ਨੇ, ਪੁੱਤ ਤੀਰਥਾਂ ਤੇ ਫਿਰਦਾ, ਨੂੰਹ ਤੀਰਥਾਂ ਤੇ ਫਿਰਦੀ ਆ, ਉਹ ਮਾਲਕ ਨੂੰ ਤਾਂ ਪਤਾ ਨਾ, ਪਰਮਾਤਮਾ ਨੂੰ ਤਾਂ ਪਤਾ ਜਿਹੜਾ ਸਾਡੇ ਘਟ ਘਟ ਦੀ ਜਾਣਨਹਾਰ ਹੈ, ਉਹਨੂੰ ਤਾਂ ਪਤਾ ਵੀ ਇਹ ਕਰਦਾ ਕੀ ਫਿਰਦਾ। ਘਰੇ ਤਾਂ ਜਿਹਨੇ ਜਨਮ ਦਿੱਤਾ ਹੈ, ਜਨਨੀ ਆ, ਉਹ ਤਾਂ ਬਿਲਕਦੀ ਆ ਮੰਜੇ ਤੇ ਬੈਠੀ। ਜਿਹੜੇ ਪਿਓ ਨੇ ਮੋਢਿਆਂ ਤੇ ਚੱਕ ਕੇ ਖੜਿਆਇਆ, ਉਹ ਬਿਲਕਦਾ ਪਾਣੀ ਦੀ ਗਲਾਸ ਨੂੰ। ਤੇ ਤੀਰਥਾਂ ਤੇ ਉਹਨੂੰ ਤੀਰਥ ਦਾ ਕੋਈ ਮਹਾਤਮ ਨਹੀਂ ਮਿਲ ਸਕਦਾ, ਬਿਲਕੁਲ ਹੀ ਨਹੀਂ ਮਿਲਦਾ। ਮਾਂ ਪਿਓ ਇੱਕ ਬਹੁਤ ਵੱਡੀ, ਸਾਰਿਆਂ ਤੋਂ ਵੱਡਾ ਰੋਲ ਮਾਂ ਦਾ ਹੈ, ਉਹਨਾਂ ਪਿਓ ਦਾ ਨਹੀਂ। ਕਿਉਂ ਪਿਓ ਨੇ ਤਾਂ ਖੇਤਾਂ 'ਚ ਜਾਣਾ ਹੈ, ਕਮਾਈ ਕਰਨੀ ਹੈ, ਪਰ ਮਾਂ ਨੇ ਉਸ ਨੂੰ ਨਿੱਕੇ ਹੁੰਦੇ ਨੂੰ ਹੁਣ ਦੇਖਦੇ ਹਾਂ, ਆਪਾਂ ਵੀ ਪਾਲੇ ਹਾਂ, ਆਪਾਂ ਵੀ ਮੂਹਰੇ ਪਾਲੇ ਨੇ, ਵੀ ਮਾਂ ਦਾ ਵੱਡਾ ਰੋਲ ਹੈ, ਸਭ ਤੋਂ ਜ਼ਿਆਦਾ ਰੋਲ ਮਾਂ ਦਾ ਹੈ। ਬੱਚੇ ਨੂੰ ਪਾਲਣਾ, ਉਹਦੀ ਸੰਭਾਲ ਕਰਨੀ, ਕੋਈ ਉਹਦੀ ਚੀਜ਼ ਦੀ ਉਹਨੇ ਗਲਿਆਣ ਨਹੀਂ ਕਰਨੀ। ਇਹ ਰੋਟੀ ਖਾਂਦੀ ਹੈ, ਪੋਟੀ ਕਰਤੀ ਬੱਚੇ ਨੇ, ਛੱਡ ਕੇ ਪਿੱਠ ਧੂਤੀ ਹੈ, ਪਰ ਮਾਂ ਨੇ ਕੋਈ ਬੱਚਾ ਚਲਾ ਕੇ ਨਹੀਂ ਮਾਰਿਆ ਬੁੱਕਲ ਤੋਂ ਵੀ ਤੂੰ ਮੈਂ ਤਾਂ ਰੋਟੀ ਖਾਂਦੀ ਤੀ। ਵੀ ਮਾਂ ਦਾ ਰੋਲ ਬਹੁਤ ਵੱਡਾ ਹੈ। ਜਿਨ੍ਹਾਂ ਨੇ ਮਾਵਾਂ ਰੋਲੀਆਂ ਨੇ, ਮੈਂ ਅੱਖੀਂ ਦੇਖਿਆ ਉਹਨਾਂ ਦੇ, ਸਾਡੇ ਮੈਂ ਆਪਦੇ ਅੱਖਾਂ ਦੇ ਨਾਲ ਦੇਖਿਆ, ਬੁਰੇ ਹਾਲ ਹੋ ਗਏ ਨੇ ਜਿਹਨੇ ਮਾਂ ਪਿਓ ਰੋਲਿਆ ਆਪਦਾ। ਠੀਕ ਹੈ, ਇਹ ਬੇਨਤੀ ਬੀਬੀਆਂ ਨੂੰ ਵੀ ਹੈ ਵੀ ਤੁਹਾਡਾ ਵੀ ਹੱਕ ਹੁੰਦਾ, ਅਸਲੀ ਮਾਂ ਸੱਸ ਹੈ ਤੇ ਉਧਰ ਸੱਸ ਦੀ ਅਸਲੀ ਧੀ ਨੂੰਹ ਹੈ। ਕੁੜੀਆਂ ਬੋਲੀਆਂ ਲਾਉਂਦੀਆਂ ਵੀ ਕਹਿੰਦੀਆਂ ਨੇ, ਜੇ ਸੱਸ ਮਾਂ ਬਣ ਜੇ ਕਿ ਪੇਕੀ ਕਾਸ ਨੂੰ ਜਾਈਏ। ਪਹਿਲਾਂ ਨੂੰਹ ਬਣਦੀ ਹੈ, ਫੇਰ ਉਹ ਸੱਸ ਬਣਦੀ ਹੈ। ਬੀਬੀਓ ਤੁਸੀਂ ਵੀ ਧਿਆਨ ਰੱਖੋ ਵੀ ਜਿਵੇਂ ਸਾਨੂੰ ਹੁਣ ਸਾਡੀ ਸੱਸ ਤੰਗ ਕਰਦੀ ਆ, ਕੱਲ੍ਹ ਨੂੰ ਜੋ ਤੁਸੀਂ ਸੱਸਾਂ ਬਣਨਾ, ਪਰ ਉਦੋਂ ਤੁਸੀਂ ਵੀ ਦੇਖਿਓ ਵੀ ਜਿਵੇਂ ਸਾਡਾ ਮਨ ਖਰਾਬ ਸੀ ਤਾਂ ਇਹਦਾ ਵੀ ਮਨ ਖਰਾਬ ਹੋਊ। ਵੀ ਜਿਹੜੀ ਕਿਉਂ ਜਨਮ ਦੇਣ ਵਾਲੀ ਮਾਂ ਹੈ, ਉਹ ਤਾਂ ਇੱਕ ਪਾਲ ਪੋਸ ਕੇ ਉਮਰ ਉਹਦੀ ਵੱਡੀ ਕਰਕੇ ਆਪਾਂ ਭੇਜ ਦਿੰਦੇ ਹਾਂ ਧੀ ਦੀ। ਉਹਦੀ ਅਸਲੀ ਮਾਂ ਫਿਰ ਸੱਸ ਹੁੰਦੀ ਹੈ, ਜਿਹਦੇ ਨਾਲ ਸਾਰੀ ਜ਼ਿੰਦਗੀ ਲੰਘਾਉਣੀ ਹੈ। ਉਧਰ ਸੱਸ ਵੀ ਸੋਚੇ ਵੀ ਮੈਂ ਤਾਂ ਧੀ ਪਾਲ ਕੇ ਵਿਆਹਤੀ, ਸਾਰੀ ਉਮਰ ਜਿਹਨੇ ਮੇਰੇ ਕੋਲ ਰਹਿਣਾ, ਮੇਰਾ ਦੁੱਖ ਸੁੱਖ, ਉਹ ਅਸਲੀ ਧੀ ਨੂੰਹ ਆ। ਜੇ ਇਹਨਾਂ ਦਾ ਪਿਆਰ ਰਹੇ ਦੋਹਾਂ ਦਾ, ਇਦੂ ਵੱਡਾ ਸੁਰਗ ਨਹੀਂ। ਜੇ ਇਹਨਾਂ ਦਾ ਵਿਗਾੜ ਪੈ ਜੇ, ਇਦੂ ਵੱਡਾ ਫਿਰ ਘਰ ਦੇ ਵਿੱਚ ਨਰਕ ਨਹੀਂ। ਵੀ ਇਸ ਕਰਕੇ ਬੀਬੀਆਂ ਨੂੰ ਵੀ ਬੇਨਤੀ ਹੈ ਨੌਜਵਾਨਾਂ ਨੂੰ ਕੀ ਵੜ ਗਿਆ ਕਿ ਵੀ ਬੇਨਤੀ ਹੈ ਵੀ ਦੇਖੋ, ਜਵਾਨੀ ਹਰ ਇੱਕ ਤੇ ਆਉਂਦੀ ਹੁੰਦੀ ਹੁੰਦੀ ਹੈ, ਪਰ ਬੁਢੇਪਾ ਆਊਗਾ ਭਰਾਵੋ। ਬਸ ਜੇ ਅਸੀਂ ਕਿਸੇ ਨੂੰ ਸਾਂਭਾਂਗੇ ਤਾਂ ਉਹ ਸਾਨੂੰ ਵੀ ਸਾਂਭੂਗਾ। ਜੇ ਅਸੀਂ ਨਹੀਂ ਕਿਸੇ ਨੂੰ ਸਾਂਭਿਆ ਤਾਂ ਸਾਂਭਦਾ ਸਾਨੂੰ ਵੀ ਨਹੀਂ। ਇਹ ਬਾਰੀ ਹੈ ਪਰਮਾਤਮਾ ਦਾ, ਕੋਈ ਐਸਾ ਅਸੂਲ ਹੈ। ਉਹ ਮਾਲਕ ਹੈ ਜਿਹੜਾ, ਉਹ ਸਭ ਦੇ ਅੰਦਰ ਦੀਆਂ ਗੱਲਾਂ ਦੇਖਦਾ ਹੈ। ਉਹ ਭਾਈ ਸਰਦੂਲ ਸਿੰਘ ਨੇ ਬਹੁਤ ਸਾਡੀਆਂ ਵੀਡੀਓ ਦੀ ਵਡਿਆਈ ਕੀਤੀ ਆ, ਬਹੁਤ ਪ੍ਰਸ਼ੰਸਾ ਕੀਤੀ ਆ, ਗਵਾਲੀਅਰ ਤੋਂ ਆ। ਉਹ ਕਹਿੰਦਾ, ਬਾਬਾ ਬਹੁਤ ਵੀਡੀਓ ਆਉਂਦੀਆਂ ਨੇ, ਪਰ ਅਸੀਂ ਸਾਰਾ ਪਰਿਵਾਰ ਤੁਹਾਡੀਆਂ ਵੀਡੀਓ ਸੁਣਦੇ ਹਾਂ, ਵੀ ਤੁਹਾਡੀਆਂ ਵੀਡੀਓ ਦੇ ਵਿੱਚ ਸਾਨੂੰ ਬਹੁਤ ਕੁਝ ਮਿਲਦਾ ਹੈ। ਕਰਨ ਵਾਲਾ ਤਾਂ ਉਹ ਪਰਮਾਤਮਾ ਹੈ, ਪਰ ਕਹਿੰਦੇ ਆ ਵੀ ਜੇ ਬੰਦੇ ਦੇ ਮਨ ਦੇ ਵਿੱਚ ਕੋਈ ਗੱਲ ਲੱਗ ਜਾਵੇ ਨਾ, ਉਹ ਬੰਦੇ ਨੂੰ ਜ਼ਰੂਰ ਪਾਰ ਕਰ ਦਿੰਦੀ ਹੈ। ਵੀ ਇਸ ਕਰਕੇ ਬੀਬੀਆਂ ਨੂੰ ਤੇ ਭੈਣਾਂ ਨੂੰ, ਨੌਜਵਾਨਾਂ ਨੂੰ ਵੀ ਬੇਨਤੀ ਹੈ ਵੀ ਆਪਦੇ ਮਾਂ ਪਿਓ ਦੀ ਸੇਵਾ ਕਰੋ। ਆਪਦੇ ਮਾਂ ਪਿਓ ਨੂੰ, ਮਾਂ ਪਿਓ ਤਾਂ ਯਾਰ ਇੱਥੇ ਤੱਕ ਹੱਸ ਕੇ ਹੀ ਬੁਲਾ ਲਓ ਮਾਂ ਪਿਓ ਨੂੰ, ਤਾਂ ਬਹੁਤ ਵੱਡੀ ਸੇਵਾ ਇਹੀ ਹੈ। ਜੇ ਪੁੱਤ ਹੱਸ ਕੇ ਬੁਲਾ ਲੇ ਨਾ, ਮਾਂ ਪਿਓ ਤਾਂ ਇੰਨੇ 'ਚ ਖੁਸ਼ ਹੋ ਜਾਂਦਾ ਵੀ ਹਾਂ, ਮੇਰਾ ਪੁੱਤ ਮੈਨੂੰ ਬੁਲਾਉਂਦਾ ਹੈ। ਜੇ ਮਾਂ ਪਿਓ ਤੋਂ ਮਾੜਾ ਜਿਹਾ ਪਾਸੇ ਦੀ ਲੰਘ ਗਿਆ, ਵੈਸੇ ਲੰਘ ਗਿਆ, ਉਹਨੂੰ ਐ ਹੁੰਦਾ ਵੀ ਹੁਣ ਇਹ ਬੋਝ ਮੰਨਦਾ। ਇਸੇ ਤਰ੍ਹਾਂ ਤੇ।